Ready start. ਉਪਰੋਕਤ ਵਿਸ਼ੇ 'ਤੇ ਸਰਕਾਰ ਦੇ ਗਜ਼ਟੀ ਪੱਤਰ ਮਿਤੀ ਤੇਈ ਗਿਆਰਾਂ ਨੱਬੇ ਦੇ ਪੈਰਾ ਚਾਰ ਵੱਲ ਮੈਨੂੰ ਆਪ ਜੀ ਦਾ ਧਿਆਨ ਦਿਵਾਉਣ ਅਤੇ ਇਹ ਲਿਖਣ ਦੀ ਹਦਾਇਤ ਹੋਈ ਹੈ ਕਿ ਸਿੱਧੀ ਭਰਤੀ ਦੇ ਕੋਟੇ ਦੀਆਂ ਅਸਾਮੀਆਂ ਵਿਰੁੱਧ ਤਦਅਰਥ ਆਧਾਰ 'ਤੇ ਤਰੱਕੀਆਂ ਕਰਨ ਬਾਰੇ ਤਾਂ ਹੀ ਵਿਚਾਰ ਕੀਤੀ ਜਾ ਸਕਦੀ ਹੈ, ਜੇਕਰ ਪੰਜਾਬ ਲੋਕ ਸੇਵਾ ਕਮਿਸ਼ਨ ਵੱਲੋਂ ਸਿੱਧੀ ਭਰਤੀ ਦੇ ਕੋਟੇ ਦੀਆਂ ਅਸਾਮੀਆਂ ਵਿਰੁੱਧ ਸਿਫਾਰਸ਼ ਕਰਨ ਲਈ ਉਮੀਦਵਾਰ ਉਪਲਬਧ ਨਾ ਹੋਣ। ਡੰਡੀ। ਪੰਜਾਬ ਲੋਕ ਸੇਵਾ ਕਮਿਸ਼ਨ ਵੱਲੋਂ ਇਹ ਗੱਲ ਤਾਂ ਹੀ ਤਸਦੀਕ ਕੀਤੀ ਜਾ ਸਕਦੀ ਹੈ, ਜੇਕਰ ਉਹਨਾਂ ਨੂੰ ਮੰਗ ਪੱਤਰ ਭੇਜਿਆ ਹੋਵੇ। ਡੰਡੀ। ਪੰਜਾਬ ਸਰਕਾਰ ਦੇ ਗਜ਼ਟੀ ਪੱਤਰ ਨੰਬਰ ਮਿਤੀ ਉਨੱਤੀ ਪੰਜ ਉੱਨੀ ਸੌ ਬਾਨਵੇਂ ਦੇ ਪੈਰਾ ਤਿੰਨ ਵਿੱਚ ਇਹ ਗੱਲ ਦੁਹਰਾਈ ਗਈ ਹੈ ਕਿ ਸਿੱਧੀ ਭਰਤੀ ਦੀਆਂ ਅਸਾਮੀਆਂ ਵਿਰੁੱਧ ਜੇਕਰ ਵਿਭਾਗੀ ਅਫ਼ਸਰਾਂ ਦੀ ਤਦਅਰਥ ਤਰੱਕੀ ਕਰਨ ਬਾਰੇ ਵਿਭਾਗੀ ਤਰੱਕੀ ਕਮੇਟੀ ਵਿੱਚ ਵਿਚਾਰ ਕਰਨ ਦੀ ਤਜਵੀਜ਼ ਹੋਵੇ ਤਾਂ ਕਮਿਸ਼ਨ ਵੱਲੋਂ ਉਮੀਦਵਾਰ ਨਾ ਉਪਲਬਧ ਹੋਣ ਬਾਰੇ ਸਰਟੀਫਿਕੇਟ ਪ੍ਰਾਪਤ ਕਰਕੇ ਏਜੰਡੇ ਨਾਲ ਲਗਾਇਆ ਜਾਵੇ। ਡੰਡੀ। ਇਹਨਾਂ ਹਦਾਇਤਾਂ ਦੇ ਬਾਵਜੂਦ ਇਹ ਵੇਖਣ ਵਿੱਚ ਆਇਆ ਹੈ ਕਿ ਪ੍ਰਬੰਧਕੀ ਵਿਭਾਗਾਂ ਵੱਲੋਂ ਪੰਜਾਬ ਲੋਕ ਸੇਵਾ ਕਮਿਸ਼ਨ ਨੂੰ ਮੰਗ ਪੱਤਰ ਭੇਜੇ ਬਿਨਾਂ ਹੀ ਸਿੱਧੀ ਭਰਤੀ ਦੇ ਕੋਟੇ ਦੀਆਂ ਅਸਾਮੀਆਂ ਵਿਰੁੱਧ ਵਿਭਾਗੀ ਅਫ਼ਸਰਾਂ ਦੀਆਂ ਤਦਅਰਥ ਤਰੱਕੀਆਂ ਕਰਨ ਬਾਰੇ ਵਿਚਾਰ ਕਰਨ ਲਈ ਕੇਸ ਵਿਭਾਗੀ ਤਰੱਕੀ ਅੱਗੇ ਰੱਖਿਆ ਜਾਂਦਾ ਹੈ। ਡੰਡੀ। ਇੱਕ ਪਾਸੇ ਤਾਂ ਇੰਜ ਕਰਨਾ ਸਰਕਾਰ ਵੱਲੋਂ ਜਾਰੀ ਕੀਤੀਆਂ ਹਦਾਇਤਾਂ ਦੀ ਉਲੰਘਣਾ ਹੈ ਅਤੇ ਦੂਜੇ ਪਾਸੇ ਸਿੱਧੀ ਭਰਤੀ ਦੇ ਕੋਟੇ ਦੀਆਂ ਅਸਾਮੀਆਂ ਵਿਰੁੱਧ ਬਿਨਾਂ ਲੋਕ ਸੇਵਾ ਕਮਿਸ਼ਨ ਨੂੰ ਮੰਗ ਪੱਤਰ ਭੇਜੇ ਤਦਅਰਥ ਆਧਾਰ 'ਤੇ ਤਰੱਕੀਆਂ ਕਰਨਾ ਅਤੇ ਉਹਨਾਂ ਨੂੰ ਫਿਰ ਜਾਰੀ ਰੱਖਣਾ ਅਸੰਵਿਧਾਨਿਕ ਗੱਲ ਹੈ। ਡੰਡੀ। ਅਜਿਹੀਆਂ ਤਰੱਕੀਆਂ ਜ਼ਿਆਦਾ ਸਮੇਂ ਲਈ ਜੇਕਰ ਚਾਲੂ ਰੱਖੀਆਂ ਜਾਣ ਤਾਂ ਬਾਅਦ ਵਿੱਚ ਸੀਨੀਅਰਤਾ ਦੇ ਝਗੜੇ ਉਤਪੰਨ ਹੁੰਦੇ ਹਨ। ਡੰਡੀ। ਸਿੱਧੀ ਭਰਤੀ ਦੇ ਕੋਟੇ ਦੀਆਂ ਅਸਾਮੀਆਂ ਉਪਲਬਧ ਹੋਣ ਬਾਰੇ ਪ੍ਰਬੰਧਕੀ ਵਿਭਾਗ ਨੂੰ ਸਮਾਂ ਰਹਿੰਦੇ ਕਾਰਵਾਈ ਕਰਕੇ ਲੋਕ ਸੇਵਾ ਕਮਿਸ਼ਨ ਨੂੰ ਮੰਗ ਪੱਤਰ ਭੇਜਣਾ ਚਾਹੀਦਾ ਹੈ। ਡੰਡੀ। ਤਾਂ ਜੋ ਲੋਕ ਸੇਵਾ ਕਮਿਸ਼ਨ ਵੱਲੋਂ ਭਰਤੀ ਸੰਬੰਧੀ ਵਿਗਿਆਪਨ ਅਤੇ ਹੋਰ ਕਾਰਵਾਈ ਕਰਕੇ ਸਮੇਂ ਸਿਰ ਉਮੀਦਵਾਰ ਭੇਜ ਦਿੱਤੇ ਜਾਣ। ਡੰਡੀ। ਪੰਜਾਬ ਲੋਕ ਸੇਵਾ ਕਮਿਸ਼ਨ ਨੂੰ ਸਿੱਧੀ ਭਰਤੀ ਦੇ ਕੋਟੇ ਦੀਆਂ ਅਸਾਮੀਆਂ ਵਿਰੁੱਧ ਉਮੀਦਵਾਰ ਸਿਫਾਰਸ਼ ਕਰਨ ਲਈ ਸਮਾਂ ਲੱਗਦਾ ਹੈ ਅਤੇ ਇਸ ਤਰ੍ਹਾਂ ਵਿਭਾਗ ਨੂੰ ਸਿੱਧੀ ਭਰਤੀ ਦੇ ਕੋਟੇ ਦੀਆਂ ਅਸਾਮੀਆਂ ਵਿਰੁੱਧ ਨਿਯੁਕਤੀਆਂ ਕਰਨ ਲਈ ਸਮਾਂ ਰਹਿੰਦੇ ਕਾਰਵਾਈ ਕਰਨੀ ਜ਼ਰੂਰੀ ਬਣ ਜਾਂਦੀ ਹੈ ਡੰਡੀ। ਸਮੇਂ ਸਿਰ ਕਾਰਵਾਈ ਨਾ ਕਰਨ ਕਰਕੇ ਪ੍ਰਬੰਧਕੀ ਵਿਭਾਗ ਵੱਲੋਂ ਵਿਭਾਗੀ ਅਫਸਰਾਂ ਦੀਆਂ ਤਦਅਰਥ ਆਧਾਰ 'ਤੇ ਤਰੱਕੀਆਂ ਬਾਰੇ ਵਿਚਾਰ ਕੀਤੀ ਜਾਂਦੀ ਹੈ, ਜੋ ਕਿ ਉਚਿਤ ਨਹੀਂ ਹੈ ਡੰਡੀ। ਇਸ ਲਈ ਬੇਨਤੀ ਕੀਤੀ ਜਾਂਦੀ ਹੈ ਕਿ ਪੰਜਾਬ ਲੋਕ ਸੇਵਾ ਕਮਿਸ਼ਨ ਨੂੰ ਸਿੱਧੀ ਭਰਤੀ ਦੇ ਕੋਟੇ ਦੀਆਂ ਅਸਾਮੀਆਂ ਉਪਲਬਧ ਹੋਣ ਤੋਂ ਕਾਫੀ ਸਮਾਂ ਪਹਿਲਾਂ ਮੰਗ ਪੱਤਰ ਭੇਜ ਦਿੱਤਾ ਜਾਵੇ ਤਾਂ ਜੋ ਸਮੇਂ ਸਿਰ ਉਮੀਦਵਾਰ ਉਪਲਬਧ ਹੋ ਸਕਣ ਡੰਡੀ। ਜੇਕਰ ਫਿਰ ਵੀ ਕਿਸੇ ਕਾਰਨਾਂ ਕਰਕੇ ਉਮੀਦਵਾਰ ਉਪਲਬਧ ਨਹੀਂ ਹੁੰਦੇ ਤਾਂ ਲੋਕ ਸੇਵਾ ਕਮਿਸ਼ਨ ਵੱਲੋਂ ਇਸ ਸੰਬੰਧੀ ਸਰਟੀਫਿਕੇਟ ਲੈ ਕੇ ਵਿਭਾਗੀ ਅਫਸਰਾਂ ਦੀਆਂ ਤਦਅਰਥ ਤਰੱਕੀਆਂ ਬਾਰੇ ਵਿਚਾਰ ਵਿਭਾਗੀ ਤਰੱਕੀ ਕਮੇਟੀ ਵਿੱਚ ਕੀਤੀ ਜਾਵੇ ਡੰਡੀ। ਕਿਸੇ ਵੀ ਹਾਲਤ ਵਿੱਚ ਕਮਿਸ਼ਨ ਨੂੰ ਮੰਗ ਪੱਤਰ ਭੇਜੇ ਬਿਨਾਂ ਵਿਭਾਗੀ ਅਫਸਰਾਂ ਦੀਆਂ ਸਿੱਧੀ ਭਰਤੀ ਦੇ ਕੋਟੇ ਵਿਰੁੱਧ ਤਦਅਰਥ ਤਰੱਕੀਆਂ ਕਰਨ ਬਾਰੇ ਵਿਭਾਗੀ ਤਰੱਕੀ ਕਮੇਟੀ ਵਿੱਚ ਵਿਚਾਰ ਨਾ ਕੀਤੀ ਜਾਵੇ। ਸਟਾਪ।